ਜਿੰਨਾ ਮੈਂ ਨਰਤੰਬੂ ਕਰ ਸਕਾਂ ਉਹ ਨਹੀਂ ਕੁੜੀਆਂ ਨੂੰ ਮਾਰਿਆ ਸੀ ਜੀ ਪੂਰੀ ਕਰੂਰਤਾ ਨਾਲ ਇਹਨੂੰ ਜਿੰਨਾ ਟਾਈਮ ਇਹਦੇ ਸਾਹ ਨਹੀਂ ਨਿਕਲਦੇ ਮੇਰੀ ਤੀਰ ਸਖਤੀ ਨਾਲ ਇਹਨੂੰ ਜੇਲ੍ਹ ਵਿੱਚ ਰੱਖਿਆ ਜਾਵੇ ਤੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਮਾਸੂਮ ਦਿਲਰੋਜ਼ ਦਾ ਮਾਮਲਾ ਲੰਬੇ ਅਰਸੇ ਬਾਅਦ ਕੋਰਟ ਦੇ ਵੱਲੋਂ ਆਇਆ ਫੈਸਲਾ ਮਿਲਿਆ ਇਨਸਾਫ ਤੁਹਾਨੂੰ ਦੱਸ ਦਈਏ ਕਿ ਮਾਸੂਮ ਦਿਲਰੋਜ਼ ਕਤਲ ਮਾਮਲੇ ਦੇ ਵਿੱਚ ਕਾਫੀ ਧੇਰ ਤੋਂ ਪਰਿਵਾਰ ਇਨਸਾਫ ਦੀ ਗੋਹਾਰ ਲੈ ਕੇ ਕੋਰ ਦੇ ਚੱਕਰ ਲਗਾ ਰਿਹਾ ਸੀ ਤੇ ਆਖਿਰਕਾਰ ਅੱਜ ਕੋਰ ਦਾ ਫੈਸਲਾ ਆ ਹੀ ਗਿਆ ਤੇ 마ਸੂਮ ਦਿਲਰੋਜ਼ ਦੀ ਕਾਤਲ ਔਰਤ ਨੂੰ ਅਦਾਲਤ ਦੇ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ 마ਸੂਮ ਦਿਲਰੋਜ਼ ਦੇ ਕਤਲ ਮਾਮਲੇ ਦੇ ਵਿੱਚ ਅਜਮਾਨ ਜੋ ਕੋਰ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਅਤੇ ਕਾਤਲ ਮਹਿਲਾ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਇਸ ਮੌਕੇ ਪਰਿਵਾਰ ਨੇ ਰੋ ਰੋ ਕੇ ਕੋਰ ਦਾ ਧੰਨਵਾਦ ਕੀਤਾ ਅਤੇ ਪੱਤਰਕਾਰ ਨਾਲ ਗੱਲਬਾਤ ਕਰਦੇ ਹਾਂ ਕੀ ਕੁਝ ਕਿਹਾ ਦੇਖੋ ਲੁਧਿਆਣਾ ਤੋਂ ਟਿੰਕੇ ਦੀ ਖਾਸ ਰਿਪੋਰਟ ਪਰਯਵਕਰ ਕੁਮਾਰ ਜਿੰਦਾਬਾਦ ਜਿੰਦਾਬਾਦ ਪਰਯਵਕਰ ਕੁਮਾਰ ਸਾਹਿਬ ਜਿੰਦਾਬਾਦ ਜਿੰਦਾਬਾਦ ਪੀਡੀ ਗੁਪਤਾ ਜੀ ਜਿੰਦਾਬਾਦ ਜਿੰਦਾਬਾਦ ਪੱਤਰਕਾਰ ਕੁਮਾਰ ਜੀ ਜਿੰਦਾਬਾਦ ਜਿੰਦਾਬਾਦ ਪੀਡੀ ਗੁਪਤਾ ਜੀ ਜਿੰਦਾਬਾਦ ਜਿੰਦਾਬਾਦ ਪਰਯਵਕਰ ਕੁਮਾਰ ਜਿੰਦਾਬਾਦ ਜਿੰਦਾਬਾਦ ਇਹ ਨਵੀਂ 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 ਕੀ ਆ ਜੰਦੇ ਸਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰ ਸਾਰੀ ਸਿੰਘ ਰੱਬ ਦਾ ਜੱਜ ਸਾਹਿਬ ਦਾ ਹੰਮਨ ਸਾਹਿਬ ਦਾ ਬੀੜੀ ਗੁਪਤਾ ਜੀ ਦਾ ਬਹੁਤ ਬਹੁਤ ਮੇਰੇ ਕੋਲ ਕੋਈ ਵਾਅੜ ਨਹੀਂ ਆ ਕਿ ਜਿਨ੍ਹਾਂ ਦਾ ਮੈਂ ਉਹਨਾਂ ਦਾ ਤੰਬੂਦ ਕਰ ਸਕਾਂ ਮੇਰੀ ਕੁੜੀਆਂ ਨੂੰ ਮਾਰਿਆ ਸੀ ਜੀ ਰੱਬ ਨੇ ਵੀ ਹੁਣ ਜੀ ਸਜ਼ਾ ਦੇਣੀ ਹੈ ਜੱਜ ਸਾਹਿਬ ਨੇ ਜਿਹੜੀ ਜਿੱਤੀ ਨਾ ਉਹਨਾਂ ਦਾ ਕੋਈ ਧੰਨਵਾਦ ਨਹੀਂ ਕਰ ਸਕਦਾ ਬਹੁਤ ਬਹੁਤ ਧੰਨਵਾਦ ਮੇਰੇ ਕੋਲ ਕੋਈ ਵਾਅੜ ਨਹੀਂ ਜਿਨ੍ਹਾਂ ਦਾ ਮੈਂ ਧੰਨਵਾਦ ਕਰਾਂ ਸਾਥ ਦਿੱਤਾ ਔਰ ਇਹੋ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹ ਨੇ ਸੱਚੜਾ ਹੈਗਾ ਅਦਾਲਤ ਦੇ ਸਾਹਮਣੇ ਲੈ ਕੇ ਆਂਦਾ ਔਰ ਸੱਚ ਦੀ ਬਨਾ ਦੇ ਉੱਤੇ ਜਿਹੜਾ ਹੈਗਾ ਮੈਂ ਅੱਜ ਮਾਨਯੋਗ ਜੱਜ ਸਾਹਿਬ ਮਨੀ ਸਿੰਘਲ ਜੀ ਇਹ ਫੈਸਲਾ ਦੇ ਸਕੇ ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਜੀ ਦੀ ਬੀੜੀ ਗੁਪਤਾ ਜੀ ਦਾ ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਲੱਗੇ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੋਰ ਨੂੰ ਹੀ ਮਿਹਨਤ ਕੀਤੀ ਹੈ ਨਾਲ ਲੱਗੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਇੱਕ ਮਿਸਾਲ ਬਣ ਗਿਆ ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਕੇਸ ਤਾਂ ਕੋਈ ਬੰਦਾ ਕੋਈ ਲੇਡੀ ਕੋਈ ਬੱਚਾ ਕੋਈ ਇਦਾਂ ਦਾ ਜ਼ੋਰ ਮਾਰਾ ਕਰਦਾ ਮੈਂ ਥੋੜੀ ਬੰਦ ਕੀਤਾ ਬਾਪ ਯਾਰੋਂ ਯਾਰ ਉੱਪਰ ਤੋਂ ਰੱਖ ਦਿੱਤਾ ਸਾਰਿਆਂ ਨੂੰ ਬੇਨਤੀ ਕਰਦਾ ਅਰਦਾਸ ਕਰਦਾ ਸਾਰੇ ਸਾਰੇ ਸਾਡੇ ਸਾਰੇ ਬੰਦ ਹੋ ਜਾਣੀ ਆ ਉਹਦੇ ਵਿੱਚ ਉਹਨਾਂ ਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ ਥੈਂਕਸ ਕਰਦਾ ਇਸ ਪੇਰੇ ਰਹਿ ਗਿਆ ਸੀ ਸੌਰੀ ਮੈਂ ਉਹਦੀ ਗਲਤੀ ਮੰਨਦਾ ਮਨ ਕਰਨਾ ਹੈ ਵੇ ਪਹਿਲੇ ਤਾਂ ਪਾਪਾ ਇਧਰ ਹੋ ਪਹਿਲੇ ਪਾਪਾ ਸਰ ਕਾ ਕਰ ਜਾਈਏ ਸਰ ਉਹ ਨਹੀਂ ਸੋ ਨਿਹਾਲ ਸਰਤ ਐਟ ਸਰ ਤੁਹਾਨੂੰ ਰੀਅਰ ਆਫ ਰੀਅਰ ਕੇਸ ਵਿੱਚ ਕਿਹਾ ਗਿਆ ਵਾ ਕਿ ਪੂਰੀ क्रूरता ਨਾਲ ਇਹਨੂੰ ਜਿੰਨਾ ਟਾਈਮ ਇਹਦੇ ਸਾਹ ਨਹੀਂ ਨਿਕਲਦੇ ਮੇਰੀ ਤੀਨਾਂ ਨਾਲ ਸਖਤੀ ਨਾਲ ਇਹਨੂੰ ਜੇਲ੍ਹ ਵਿੱਚ ਰੱਖਿਆ ਜਾਵੇ ਤੇਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਇੱਕਦਮ ਇਨਸਾਫ ਮਿਲਿਆ ਮੇਰੇ ਬੱਚੇ ਨੂੰ ਪੂਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ 2.5 ਸਾਲ ਤੋਂ ਸਾਡੇ ਨਾਲ ਜੁੜੋਏ ਹਕੂਮਤ ਸਰ ਦਾ ਥੈਂਕ ਯੂ ਬਹੁਤ ਬਹੁਤ ਜਿਨ੍ਹਾਂ ਨੇ ਇਹ ਲੜਾਈ ਲੜੀ ਆ ਬੀਡੀ ਗੁਪਤਾ ਸਰ ਜੱਜ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਿ ਇੱਡਾ ਵੱਡਾ ਡਿਸੀਜਨ ਲੈ ਕੇ ਸਮਾਜ ਨੂੰ ਇੱਕ ਸੇਧ ਦਿੱਤੀ ਆ ਕਿ ਅੱਗੇ ਤੋਂ ਇਦਾਂ ਦੇ ਕ੍ਰਾਈਮ ਨਾ ਹੋਣ ਔਰ ਕਿਸੇ ਮਾਂ ਨਾਲ ਉਹਦਾ ਛੋਟਾ ਨੰਨਾ ਬੱਚਾ ਪਿੱਛੜੇ ਨਾ